ਅੱਛਾ, ਆ ਗਏ ਤੁਸੀਂ? ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦਾ ਤੁਹਾਡਾ ਆਪਣੇ ਇੱਕ ਹੋਰ ਨਵੇਂ ਵਲੌਗ 'ਚ। ਬਾਕੀ ਫਿਲਹਾਲ ਚੱਲੇ ਆਪਾਂ ਕੰਮ ਤੇ ਨੂੰ। ਘਰ ਤੋਂ ਨਿਕਲੇ ਸੀਗੇ, ਅੱਜ ਲੇਟ ਹੋ ਗਏ ਥੋੜਾ ਯਾਰ। ਵੈਸੇ ਅੱਜ ਮਨ ਜਾਂ ਨਹੀਂ ਤਾਂ ਬਾਰਾਂ ਵੱਜ ਗਏ, ਬਾਰਾਂ ਦਸ ਤੇ ਨਿਕਲ, ਬਾਰਾਂ ਇੱਕ ਤੇ ਨਿਕਲੇ ਆ। ਉਹੀ ਆਪਾਂ ਬਾਰਾਂ ਵੀਹ ਪਰ ਆਈਡੀ ਔਨ ਕਰ ਦਾਂਗੇ। ਸਹੀ ਆ, ਦੇਖਦੇ ਹਾਂ ਬਾਕੀ ਨਿਕਲਦੇ ਆ, ਜਾਂਦੇ ਆ ਕੰਮ ਤੇ, ਨਾਲੇ ਤੁਹਾਨੂੰ ਵੀ ਦਿਖਾਉਂਦੇ ਆ ਫਿਰ। ਲਓ ਬਈ, ਪਹੁੰਚ ਗਏ ਕੰਮ ਤੇ ਆਪਾਂ ਤਾਂ ਫਿਲਹਾਲ ਤਾਂ। ਇੱਧਰ ਆਏ ਹੋਏ ਆ ਵਰਸ਼ਾ ਰੋਡ ਤੇ, ਮੈਂ ਸਾਹਮਣੇ ਮੈਕੜੀ ਆ। ਇਹ ਤਾਂ ਨਹੀਂ ਯਾਰ ਕਦੇ ਆਰਡਰ ਪਿਆ। ਜੇ ਕੋਈ ਬਰਲਿਨ ਤੋਂ ਵਲੌਗ ਦੇਖ ਰਿਹਾ ਤਾਂ ਦੱਸਿਓ, ਜੇ ਕਿਸੇ ਨੂੰ ਇਹਦਾ ਇੱਧਰ ਆਰਡਰ ਪਿਆ ਹੋਵੇ ਤਾਂ ਦੱਸਿਓ ਮੈਨੂੰ ਕਮੈਂਟਾਂ 'ਚ। ਮੈਨੂੰ ਤਾਂ ਅੱਜ ਤੱਕ ਪਿਆ ਨਹੀਂ ਹੈਗਾ ਕਦੇ। ਬਾਕੀ ਚੱਲਦੇ ਹਾਂ। ਕਈ ਵਾਰ ਆਹ ਵੀ ਕੰਮ ਹੋ ਜਾਂਦਾ, ਸੀਟ ਬਦਲਾ ਕੇ ਲੈ ਕੇ ਆਏ ਇਹਦੀ ਸੀਟ ਟੁੱਟ ਵੀ ਜਾਂਦੀ ਆ। ਉਹ ਦੇਖੋ, ਹੁਣ ਤਾਂ ਸਹੀ ਆ। ਆ ਹੇਠਾਂ ਪਿੰਨ ਜਿਹੀ ਟੁੱਟ ਗਈ ਤੀ। ਕਿਉਂ ਆਹ ਓਰੀਜਨਲ ਕਲਰ ਹੈ ਵੈਸੇ ਇਹਦਾ, ਪਹਿਲਾਂ ਬ੍ਰਾਈਟਨੈਸ ਥੋੜੀ ਜ਼ਿਆਦਾ ਵਧੀ ਹੋਈ ਸੀ। ਚਲੋ ਚੱਲਦੇ ਹਾਂ ਹੁਣ ਦੁਬਾਰਾ ਏਰੀਏ ਜਿਹੇ ਨੂੰ। ਆਹ ਦੇਖੋ, ਬਲਰ ਆ ਸਾਰਾ, ਫੋਕਸ ਨਹੀਂ ਚੁੱਕਿਆ ਹੈਗਾ ਇਹਨੇ, ਚੱਕ ਲਿਆ ਉਹਨੇ। ਦੂਜਾ ਲੈਂਸ ਨਹੀਂ ਫੋਕਸ ਚੱਕ ਰਿਹਾ। ਚਲੋ ਬਾਅਦ 'ਚ ਕਰਦੇ। ਜੇ ਕੋਈ ਐਜ਼ ਅ ਟੂਰਿਸਟ ਆ ਰਿਹਾ ਯੂਰਪ 'ਚ, ਆਹ ਬੱਸਾਂ ਜੀਆਂ ਪੂਰੇ ਯੂਰਪ 'ਚ ਚੱਲਦੀਆਂ, ਇੱਕ ਬਿਗ ਬੱਸ, ਇੱਕ ਦੋ ਚਾਰ ਹੋਰ ਨੇ। ਤੁਸੀਂ ਇਹਨਾਂ 'ਚ ਘੁੰਮ ਸਕਦੇ ਹੋ। ਇਹਨਾਂ ਦੀ ਟਿਕਟ ਵੀ ਕੋਈ ਜ਼ਿਆਦਾ ਮਹਿੰਗੀ ਨਹੀਂ ਹੁੰਦੀ। ਇਹ ਪੂਰੀ ਸਿਟੀ ਘੁਮਾਉਂਦੀਆਂ ਨੇ, ਮਤਲਬ ਤੁਹਾਨੂੰ ਕਹਿਣ ਦਾ ਭਾਵ ਪੂਰੀ ਸਿਟੀ ਦਾ ਟੂਰ ਦਿੰਦੀਆਂ। ਪਤਾ ਨਹੀਂ ਬਾਕੀ ਕਿੰਨੇ ਟਾਈਮ 'ਚ ਦਿੰਦੀਆਂ ਇਹ, ਇਹ ਨਹੀਂ ਚੀਜ਼ ਦਾ ਮੈਨੂੰ ਪਤਾ ਹੈਗਾ, ਬਟ ਦਿੰਦੀਆਂ ਪੂਰੀ ਸਿਟੀ ਦਾ ਟੂਰ ਨੇ। ਆਹ ਦੇਖੋ, ਡਬਲ ਡੈਕਰ ਹੁੰਦੀਆਂ ਇਹ। ਔਰ ਇਹਨਾਂ ਦੀ ਟਿਕਟਾਂ ਵੇਚਦੇ ਤੁਹਾਨੂੰ ਥਾਂ ਥਾਂ ਲੋਕ ਲੋਕ ਮਿਲ ਜਾਣੇ ਉਰੇ। ਇੱਕ ਇਹ ਹੋ ਗਈ ਬਿਗ ਬੱਸ, ਇੱਕ ਹੌਪ ਆਫ, ਪਤਾ ਨਹੀਂ ਏਦਾਂ ਕੁਛ, hop one off, hop on off, hop off, ਏਦਾਂ ਕੁਛ ਇੱਕ ਬੱਸ। ਏਦਾਂ ਦੀਆਂ ਤਿੰਨ ਚਾਰ ਕੰਪਨੀਆਂ ਨੇ ਜਿਹੜੀਆਂ ਏਦਾਂ ਤੁਹਾਨੂੰ ਸਿਟੀ ਦਾ ਟੂਰ ਘੁਮਾਉਂਦੀਆਂ ਤੇ ਮੇਨ ਮੇਨ ਸਿਟੀ ਦੀ ਜਿਹੜੀ ਆ ਲੋਕੇਸ਼ਨਾਂ ਨੇ ਉੱਥੇ ਦਿਖਾਉਂਦੀਆਂ ਨੇ ਇਹ। ਇਹ ਬਰਲਿਨ ਦਾ ਦੱਸ ਰਿਹਾ, ਬਾਕੀ ਸਿਟੀਆਂ ਦਾ ਮੈਨੂੰ ਪਤਾ ਨਹੀਂ ਕੀ ਹਿਸਾਬ ਕਿਤਾਬ ਹੁੰਦਾ ਕੀ ਨਹੀਂ। ਬਾਕੀ ਜਾ ਰਹੇ ਹਾਂ ਆਪਾਂ ਵੀ ਆਰਡਰ ਲੈ ਕੇ। ਦੇਖੋ, ਹੂੰ ਹੂੰ ਬਾਕੀ ਮਿਲਦਾ ਹੁਣ ਲੋਕੇਸ਼ਨ ਤੇ ਜਾ ਕੇ। ਆਪਾਂ ਉੱਥੇ ਇੱਕ ਦਾ ਆਰਡਰ ਚੱਕਿਆ, ਦੁਪਹਿਰ ਦਾ ਟਾਈਮ ਹੋ ਗਿਆ ਯਾਰ, ਹੁਣ ਸਿੰਗਲ ਸਿੰਗਲ ਜਿਹੇ ਆਰਡਰ ਪੈਣੇ, ਕੰਮ ਡਾਊਨ ਹੋ ਜਾਣਾ ਹੁਣ। ਸ਼ਾਮ ਨੂੰ ਚੱਲੂਗਾ। ਅੱਜ ਆਪਾਂ ਥੋੜਾ ਲੇਟ ਤੱਕ ਕੰਮ ਕਰਨਾ, ਘਰ ਤੋਂ ਲੇਟ ਆਏ ਸੀਗੇ ਤਾਂ ਕਰਕੇ। ਬਾਕੀ ਚੱਲਦੇ ਹਾਂ, ਪਹੁੰਚਦੇ ਹਾਂ ਲੋਕੇਸ਼ਨ ਤੇ, ਕਸਟਮਰ ਦੇ ਨਾਲ ਤੁਹਾਨੂੰ ਵੀ ਦਿਖਾਉਂਦੇ ਹਾਂ।
ਨਹੀਂ ਅਸੀਂ ਗੋਲ ਚੌਂਕਾਂ ਦੇ ਸ਼ਹਿਰ ਦੇ ਵਿੱਚ ਤੈਨੂੰ ਤੇਲ ਫੂਕਦੇ ਮਿਲ ਜਾਂਗੇ। ਤੇਲ ਤਾਂ ਨਹੀਂ, ਫਿਲਹਾਲ ਆਪਾਂ ਬੈਟਰੀ ਫੂਕਦੇ ਜਾਂਦੇ ਆ। ਅੱਜ ਕੰਮ ਬਹੁਤ ਘੱਟ ਆ ਯਾਰ, ਆਰਡਰ ਸਾਰੇ ਦਸ ਕੁ ਲੱਗੇ ਨੇ, ਘੰਟੇ ਹੋ ਗਏ ਪੰਜ, ਕੰਮੇ ਐ ਨਹੀਂ। ਹੁਣ ਜਾ ਰਹੇ ਆ ਉਧਰ ਲਿਚਟਨਬਰਗ ਨੂੰ, ਮੈਂ ਆਰਡਰ ਹੀ ਚੱਕ ਲਿਆ ਅੱਜ, ਇਕੱਠੇ ਪੈਂਦੇ ਸੀ ਤਾਂ ਚੱਕ ਲਿਆ। ਬਾਕੀ ਰੀਲਾਂ ਦੇਖੀ ਜਾਂਦੇ ਆ, ਨਾਲੇ ਜਾਈ ਜਾਂਦੇ ਆ ਉਧਰ ਨੂੰ, ਕਿਉਂਕਿ ਪਤਾ ਆਰਡਰ ਦੇਣਾ ਕਿੱਥੇ ਆ, ਉਰੇ ਹੀ ਦੇਣਾ ਵਾਰਸ਼ਾਵਰ ਸਟਰਾਸੇ ਤੇ। ਇਹ ਤੋਂ ਬਾਅਦ ਜਾਣਾ ਲਿਚਟਨਬਰਗ, ਦੋ ਆਰਡਰ ਦੇਣੇ ਨੇ ਉਰੇ ਵਾਰਸ਼ਾਵਰ, ਤੀਜਾ ਦੇਣਾ ਲਿਚਟਨਬਰਗ। ਬਾਕੀ ਆਹ ਚੀਜ਼ਾਂ ਦਾ ਨਾਰਮਲ ਨੇ, ਉਰੇ ਘੁੰਮਦਾ ਰਹਿੰਦੇ ਆ। ਜਿਹੜੀਆਂ ਸਵੇਰੇ ਤੁਹਾਨੂੰ ਗੱਲ ਕਰਦਾ ਸੀ ਮੈਂ, ਬੱਸ ਦਿਖਾ ਰਿਹਾ ਸੀ, ਇੱਕ ਆ ਰਹੀ ਹੌਪ ਔਨ ਹੌਪ ਆਫ, ਇੱਕ ਇਹ ਚੱਲਦੀ, ਇੱਕ ਅੱਧੀ ਕੰਪਨੀ ਹੋਰ ਆ, ਉਹਦਾ ਮੈਨੂੰ ਫਿਲਹਾਲ ਨੇਮ ਚੇਤੇ ਨਹੀਂ ਹੈਗਾ, ਜਦੋਂ ਚੇਤੇ ਆਇਆ ਤੁਹਾਨੂੰ ਜ਼ਰੂਰ ਦੱਸੂੰਗਾ ਮੈਂ। ਬਾਕੀ ਗਰਮੀਆਂ 'ਚ ਆਹ ਦੇਖੋ, ਆਹ ਲਾਏ ਹੋਏ ਨੇ ਸ਼ਾਵਰ ਜੇ ਚੱਲਦੇ ਰਹਿੰਦੇ ਨੇ ਇਹ, ਤੇ ਠੰਡਾਂ 'ਚ ਨਹੀਂ ਚੱਲਦੇ, ਗਰਮੀਆਂ 'ਚ ਚੱਲਦੇ ਨੇ ਸਿਰਫ। ਠੰਡਾਂ 'ਚ ਤਾਂ ਮੈਂ ਦੇਖੇ ਨਹੀਂ। ਦੋਹੇ ਪਾਸੇ, ਪਰਲੇ ਪਾਸੇ ਵੀ ਚੱਲਦੇ ਆ, ਪਰਲੇ ਪਾਸੇ I think ਥੋੜ੍ਹਾ ਅੱਗੇ ਜਾ ਕੇ ਨੇ, ਪਤਾ ਨਹੀਂ ਪਿੱਛੇ ਜਾ ਕੇ ਨੇ। ਬਾਕੀ ਪਹੁੰਚ ਗਏ ਆਪਾਂ ਮੇਨ ਉਹ ਤੇ ਤੇ। ਆਹ ਦੇਖੋ ਕਿਆ ਚੀਜ਼ ਆ, ਹੈਂ, ਹੱਥਾਂ 'ਚ ਪੈਡਲ ਸਾਰਾ ਕੁਛ। ਵਾਹ, ਚੜ੍ਹਾਈ ਆ, ਵਧੀਆ ਚੀਜ਼ ਆ। ਉੱਪਰ ਫਲੈਕਸੀਬਲ ਨਹੀਂ ਹੈਗੇ, ਮਤਲਬ ਇਹ ਉਹੀ ਨਹੀਂ ਹੈਗੇ ਤਾਂ ਪੈਡਲ ਨੇ, ਬਟ ਮਾਰਨੇ ਹੱਥਾਂ ਨਾਲ ਪੈਂਦੇ ਨੇ। ਹੋਊਗਾ ਇਹਨਾਂ ਦਾ ਵੀ ਕੋਈ ਸਿਸਟਮ। ਬਾਕੀ ਜਾ ਰਹੇ ਹਾਂ, ਦੇਖੀਏ ਉੱਧਰ ਕਿੱਥੇ ਦੇਣਾ ਹੁਣ। ਐਂ ਵੀ ਹੋ ਜਾਂਦਾ ਕਈ ਵਾਰ ਫੋਨ 'ਚ ਧਿਆਨ ਧਿਆਨ ਦਿੱਤੇ ਹੋਏ। ਚਲੋ ਕੋਈ ਨਹੀਂ, ਚੱਲਦੇ ਹਾਂ। ਬਾਕੀ ਮਿਲਦਾ ਹੁਣ ਲੋਕੇਸ਼ਨ ਤੇ ਜਾ ਕੇ, ਨਹੀਂ ਜਾਂ ਫਿਰ ਅੱਗੇ ਜਾ ਕੇ ਮਿਲਦੇ ਹੁਣ। ਆਰਡਰ ਜਿੱਥੇ ਦੇਣਾ ਲਿਚਟਨਬਰਗ ਵਾਲਾ, ਉੱਥੇ ਹੀ ਮਿਲਦੇ ਜਾ ਕੇ। ਅੱਜ ਯਾਰ ਕੰਮ ਕਾਰ ਵਧੀਆ ਨਹੀਂ ਹੈਗਾ ਜਮਾਂ ਹੀ। ਆਹ ਦੇਖੋ, ਹੋਰ ਨੈਟ ਨਹੀਂ ਚੱਲਣਾ। ਬਾਰਾਂ ਤੇਰਾਂ ਆਰਡਰ ਲੱਗੇ ਨੇ ਯਾਰ, ਜੀ ਨਹੀਂ ਕਰਦਾ ਹੁਣ ਕੰਮ ਕਰਨ ਨੂੰ। ਬਸ ਆਹੀ ਆਰਡਰ ਲਾਉਣਾ, ਚੱਲੀਏ ਆਪਾਂ ਵੀ ਘਰ ਨੂੰ ਯਾਰ। ਉਦੋਂ ਟਾਈਮ ਮੇਰਾ ਮੁੱਕਣਾ ਸੀ। ਕੋਈ ਨਹੀਂ, ਵੈਸੇ ਸ਼ਨੀਵਾਰ ਨੂੰ ਛੁੱਟੀ ਕਰ ਦਿੰਦੇ ਆ, ਸ਼ਨੀਵਾਰ ਨੂੰ ਦੇਖਾਂਗੇ ਜੇ ਮੂਡ ਬਣਿਆ ਲਾ ਲਾਂਗੇ, ਨਹੀਂ ਸ਼ਨੀਵਾਰ ਨੂੰ ਵੀ ਨਹੀਂ ਲਾਉਣਾ ਸੀ। ਦੋ ਘੰਟੇ ਬਚ ਗਏ, ਕੋਈ ਚੱਕਰ ਨਹੀਂ। ਹੂੰ ਦਰਾਏ ਹੁਣ ਕਈ ਵਾਰ ਇੱਦਾਂ ਵੀ ਕਰਨਾ ਪੈ ਜਾਂਦਾ ਆਰਡਰ ਲੈ ਜਾਣ ਦਾ, ਦਿਖਾ ਨਹੀਂ ਸਕਦਾ। ਪਹਿਲਾਂ ਇੱਕ ਆਰਡਰ ਪਹਿਲਾਂ ਛੱਡ ਕੇ ਆਇਆ, ਮਤਲਬ ਇੱਕ ਆਰਡਰ ਸੀਗਾ ਇਹ, ਦੋ ਚਾਰ ਬੈਗ ਪਹਿਲਾਂ ਛੱਡ ਕੇ ਆਇਆ, ਦੋ ਬੈਗ ਹੁਣ ਦੇ ਕੇ ਚੱਲੇ ਆ। ਇੱਦਾਂ ਵੀ ਕਰਨਾ ਪੈ ਜਾਂਦਾ ਕਈ ਵਾਰ। ਲੱਗ ਹੀ ਦੇਣਾ ਸੀਗਾ, ਪੰਜ ਸੱਤ ਸੌ ਮੀਟਰ ਤੇ ਦੇਣਾ ਸੀ, ਤਾਂ ਮੈਂ ਚੱਕ ਲਿਆ, ਨਹੀਂ ਮੈਂ ਸਪਲਿਟ ਕਰਵਾ ਦਿੰਦਾ ਹੁੰਦਾ। ਦੇਖੀ ਭਰਾਵਾ, ਲੋਡ ਜ਼ਿਆਦਾ ਗੱਡੀ 'ਚ।
ਆਹ ਦੇਖੋ ਕਿਵੇਂ ਭਰੇ ਹੋਏ ਨੇ ਉੱਪਰ ਤੱਕ, ਬੈਗ 'ਚ ਵੀ ਨਹੀਂ ਆਉਂਦੇ ਇਹ ਬੈਗ। ਜਿਹੜੇ ਰਹਿੰਦੇ ਨੇ ਉਰੇ ਉਹਨਾਂ ਨੂੰ ਪਤਾ ਹੋਊਗਾ ਵੀ ਐਡੀਕਾ ਜਾਂ ਆਪਣੇ ਰੇਲਵੇ ਵਗੈਰਾ ਵਾਲੇ ਜਿਹੜੇ ਉਹਨਾਂ ਦੇ ਆਪਦੇ ਬੈਗ ਹੁੰਦੇ ਨੇ, ਕਿੱਡੇ ਬੜੇ ਹੁੰਦੇ ਨੇ ਉਹ, ਚੱਕਣੇ ਵੀ ਮੁਸ਼ਕਿਲ ਨੇ। ਮੈਂ ਕਹਿੰਦਾ ਹੋਣਾ ਵਜਨ ਜ਼ਿਆਦਾ ਨਹੀਂ ਤਾਂ ਵੀਹ ਤੀਹ ਕਿਲੋ ਤਾਂ ਹੋਊਗਾ ਹੀ। ਕਈ ਵਾਰ ਫੀਡਾਂ ਚੱਕਣੀਆਂ ਪੈਂਦੀਆਂ ਪੰਜ ਪੰਜਾਹ ਪੰਜਾਹ ਸੱਠ ਸੱਠ ਕਿਲੋ ਦੀਆਂ, ਇਹਦੇ ਵਿੱਚ ਲੈ ਜਾਣੀਆਂ ਹੁੰਦੀਆਂ ਉਹ ਵੀ। ਚਲੋ ਬਾਕੀ ਆਹ ਆਰਡਰ ਦੇ ਦਈਏ, ਫਿਰ ਮਿਲਦੇ ਤੁਹਾਨੂੰ। ਯਾਰ ਅੱਜ ਦਾ ਵਲੌਗ ਤਾਂ ਪਤਾ ਨਹੀਂ ਕਿੱਦਾਂ ਦਾ ਬਣਿਆ ਹੋਊਗਾ, ਕਿਉਂਕਿ ਮੈਨੂੰ ਲੱਗਦਾ ਬਾਹਲਾ ਛੋਟਾ ਬਣਿਆ ਹੋਊਗਾ, ਕਿਉਂਕਿ ਕੰਮ ਜ਼ਿਆਦਾ ਕੀਤਾ ਨਹੀਂ ਆਪਾਂ, ਪੰਜ ਛੇ ਘੰਟੇ ਲਾਏ ਤੇ ਤੇ ਹੁਣ ਘਰ ਨੂੰ ਚੱਲੇ। ਬਾਕੀ ਆਹ ਜਿਹੜੀ ਪਿਛਲੀ ਕਲਿੱਪ ਦੇਖੀ ਹੈ, ਇਹ ਉਰੇ ਆਪਣੇ ਸਟੇਸ਼ਨ ਤੇ ਮਿਲਦੇ ਆ ਬ੍ਰੈਂਡ ਆਫ ਨਿਊਡਲਸ, ਉਹ ਲੱਤੀਆਂ ਸੀਗੀਆਂ, ਉਹ ਨਾਲ ਲੈ ਕੇ ਚੱਲਦੇ ਹੁਣ ਘਰ ਨੂੰ। ਠੀਕ ਆ, ਬਾਕੀ ਟਾਈਮ ਤਾਂ ਅੱਜ ਕੁਛ ਨਹੀਂ, ਅੱਠ ਵਜੇ ਅੱਜ ਫੇਰ ਹੋ ਜਾਂਦਾ, ਕਿਉਂਕਿ ਅੱਜ ਪਹਿਲਾਂ ਕਾਲਜ ਵੀ ਗਿਆ ਸੀ, ਤਾਂ ਕਰਕੇ ਲੇਟ ਹੋ ਕੰਮ ਸ਼ੁਰੂ ਕਰਿਆ। ਬਾਕੀ ਦੱਸੋ ਕਮੈਂਟਾਂ 'ਚ ਵਲੌਗ ਕਿੱਦਾਂ ਲੱਗਿਆ ਤੁਹਾਨੂੰ ਸਾਡਾ। ਜੇ ਅੱਜ ਦਾ ਵਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰ ਦਿਓ। ਬਾਕੀ ਧੰਨਵਾਦ ਤੁਹਾਡਾ ਸਾਡੀ ਵੀਡੀਓ ਦੇਖਣ ਲਈ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ, ਕੱਲ੍ਹ ਨੂੰ ਕਰਾਂਗੇ ਵੀਡੀਓ ਸ਼ੂਟ ਵਧੀਆ ਜੀ। I hope that ਕੱਲ੍ਹ ਨੂੰ ਵਧੀਆ ਸ਼ੂਟ ਹੋਵੇ ਵੀਡੀਓ। ਬਾਕੀ ਚੱਲਦੇ ਹੁਣ ਘਰ ਨੂੰ, ਨਾਲੇ ਮਿਲਦੇ ਤੁਹਾਨੂੰ ਕੱਲ੍ਹ ਨੂੰ ਨਵੀਂ ਵੀਡੀਓ।